ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਤਲਵੰਡੀ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਲੋਕਲ ਤੇ ਘਰ ਦੀ ਵੀਡੀਓ ਤੁਹਾਨੂੰ ਦਿਖਾਵਾਂ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਤਿੰਨ ਵੈੜਾਂ ਤੁਹਾਨੂੰ ਦਿਖਾ ਦਿਆਂਗੇ, ਦੋ ਜਰਸੀ ਚ ਆ ਗਈਆਂ ਤੇ ਇੱਕ ਆ ਗਈ HF ਚ ਤੋਕੜ ਆ ਗਈ। ਛੋਟੇ ਜਿਹੇ ਭਾਅ ਦੀ ਗੱਲਬਾਤ ਵੀਰ ਨਾਲ ਕਰਾਵਾਂਗੇ। ਆਜੋ ਵੀਰੇ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
90419 ਜੀ 55394 ਜੀ।
ਪਿੰਡ ਆਪਣਾ ਜੀ?
ਪਿੰਡ ਤਲਵੰਡੀ ਹੈ ਜੀ।
ਪਿੰਡ ਤਲਵੰਡੀ ਆ ਗਈ ਤੇ ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਤਪਾ ਜੀ।
ਨੇੜੇ ਆਪਣੇ ਮੇਨ ਭਦੌੜ ਰਹਿ ਗਿਆ ਹਨਾ?
ਭਦੌੜ ਜੀ, ਹਾਂ, ਭਦੌੜ ਤੋਂ 6 ਕਿਲੋਮੀਟਰ ਹੈ ਜੀ ਆਪਣਾ ਪਿੰਡ।
ਓਕੇ, ਇਧਰਲੇ ਪਾਸੇ ਭਾਗੀ ਕੇ ਪਿੰਡ ਆ ਗਿਆ, ਹਿੰਮਤਪੁਰਾ ਇਹ ਕੋਲੇ ਆ ਗਏ।
ਭਾਗੀ ਕੇ ਰਹਿ ਗਿਆ ਜੀ, ਹਾਂ। ਹਿੰਮਤਪੁਰਾ ਜੀ। ਹਾਂਜੀ ਹਾਂ।
ਤੇ ਆਪਣਾ ਕੋਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ ਹਨਾ, ਤੇ ਉਧਰ ਵੀ ਗਾਈਆਂ ਬਾਈ ਦੀਆਂ ਘਰੇ ਰੱਖੀਆਂ ਹੋਈਆਂ, ਠੀਕ ਆ ਜੀ।
ਹਾਂਜੀ ਹਾਂ ਵੀਰੇ, ਹਾਂ ਉਧਰ ਵੀ ਗਾਈਆਂ ਬੈਠੀਆਂ ਵੀਰੇ ਆਪਣੀਆਂ। ਹਾਂ
ਤੇ ਅੱਜ ਫਿਰ ਆਪਣੀਆਂ ਤਿੰਨ ਵਹਿੜਾਂ ਘਰ ਦੀਆਂ ਵਿਕਾਊ ਆ?
ਹਾਂ, ਤਿੰਨ ਘਰ ਦੀਆਂ ਜੀ, ਆਹ ਸੇਲ ਹੋ ਗਈ, ਦੋ ਵੜਾਂ ਹੈਗੀਆਂ ਜੀ।
ਓਕੇ ਜੀ, ਤੇ ਦੋ।
ਹਾਂਜੀ
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ ਬਾਈ ਤੇਰੀ।
ਹਾਂਜੀ ਹਾਂ, ਦੋ। ਵੀਰੇ 1.5 ਕੁ ਮਹੀਨੇ ਦੀ ਸੂਈ ਵੀ ਹੈਗੀ, ਦੁੱਧ ਸੀ 12-13 ਕਿਲੋ ਇਹਦੇ ਹੇਠਾਂ, ਤੇ ਆ ਮੌਸਮ ਦਾ ਕਰਕੇ ਕੁਛ ਜਵਾਕਾਂ ਨੇ ਬਾਹਰ ਨੂੰ ਜਾਣਾ ਸੀ, ਉਧਰ ਉਲਝੇ ਪਏ ਸੀ।
ਓਕੇ।
ਹੁਣ 8 ਕਿਲੋ ਨੈਟ ਦੁੱਧ ਤਿਆਰ ਆ, ਭਲਾ ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਜੀ ਇਹਦੇ ਹੇਠਾਂ।
ਓਕੇ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਕਿੰਨੇ ਚਿਰ ਦੀ ਸੂਈ ਪਈ ਆ ਬਾਈ ਇਹ?
ਵੀਰੇ 1.5 ਮਹੀਨੇ ਦੀ ਸੂਈ ਵੀ ਹੈ ਇਹ, ਹੁਣ 8 ਕਿਲੋ ਆ ਵੀਰੇ ਇਸ ਵੇਲੇ
ਹੁਣ ਕਿੰਨਾ ਦੁੱਧ ਆ? ਓਕੇ, ਤੇ ਚਵਾਈ ਚਬੂਈ ਦੇ ਇੱਕ ਨੰਬਰ ਆ ਬਾਈ?
ਵੀਰੇ ਜਮਾ।
ਓਕੇ, ਚਵਾਈ ਚਬੂਈ ਦੀ ਬਾਈ ਦਾ ਕਹਿਣਾ ਇੱਕ ਨੰਬਰ ਆ ਗਈ। ਤੇ ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊ। ਧਾਰਾਂ ਧੂਰਾਂ ਦੀ ਜਮਾ ਓਕੇ ਆ ਬਾਈ ਕਹਿੰਦਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਮੋੜ ਲਿਓ ਵੀਰ ਇੱਧਰ ਨੂੰ। ਬਾਕੀ ਦੀ ਗੱਲ ਪਲੂਣ ਸੂਈ ਲੱਗਦੀ ਆ ਬਾਈ ਹਨਾ?
ਹਾਂ ਹਾਂ ਵੀਰੇ, ਪਲੂਣ ਆ ਜੀ।
ਪਲੂਣ ਸੂਈ ਹੈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 12-1 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਠੀਕ ਆ ਜੀ। 9 ਕਿਲੋ ਬਾਈ ਕਹਿੰਦਾ ਦੁੱਧ ਰੈਡੀ ਹੈਗਾ, ਠੀਕ ਆ ਜੀ। ਆਹ ਦੇਖੋ, ਕੀ ਡਿਮਾਂਡ ਆ ਗਈ ਬਾਈ ਇਹਦੀ?
ਵੀਰੇ ਇਹਦਾ ਲੈਣ ਦੇਣੀ ਬਸ 35,000 ਰੁਪਇਆ ਹੈਗਾ, ਬਾਕੀ ਚੋਂ ਮਾਨ ਤਾਂ ਨਹੀਂ ਹੋਊਗਾ ਵੀਰੇ।
ਮਾਨ ਬੈੜ ਵੀ ਚੰਗੀ ਆ ਨਾ, ਬੱਚੀਆਂ ਨੂੰ
ਹਾਂ ਵੀਰੇ, ਬੈਠ ਵੀ ਚੰਗਾ ਨਹੀਂ ਵੀਰੇ, ਬੱਸਾ ਸੀਗਾ ਉਹ ਚੱਲ ਗਿਆ।
ਚੰਗੀ ਆ ਨਾ, ਇਹ ਦੁੱਧ ਦਿੰਦੀ।
ਹਾਂ, ਬੱਸੀਆਂ ਤੋਂ ਚੰਗੇ ਜੀ।
ਓਕੇ ਜੀ, ਤੇ ਇਹ ਫਿਰ ਬਹਿ ਗਈ ਬਾਈ ਆਹ ਜਰਸੀ?
ਹਾਂਜੀ ਹਾਂ, ਇਹ ਬੈਠ ਸੇਲ ਹੋ ਗਈ ਜੀ।
ਓਕੇ ਜੀ, ਇਹ ਵੱਛੀ ਸੇਲ ਹੋ ਗਈ। ਚਲੋ ਇਹਦੀ ਤਾਂ ਫਿਰ ਕੀ ਗੱਲ ਕਰਨੀ ਹੈ।
ਹਾਂਜੀ ਹਾਂਜੀ ਹਾਂ
ਤੇ ਜਿਹੜੀ ਇਹ ਜਰਸੀ ਆ ਗਈ ਇਹ ਵੀ ਹਨਾ, ਇਹਦੇ ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ ਹਾਂ। ਇਹਦੇ ਵੀਰੇ 21 ਤਰੀਕ ਨੂੰ ਦਿਨ ਪੂਰੇ ਆ ਜੀ।
21 ਤਰੀਕ ਨੂੰ ਦਿਨ ਪੂਰੇ ਆ। ਤੇ ਦੂਜਾ ਸੂਆ ਬਾਈ, ਪਹਿਲੇ ਸੂਏ ਚੋਈ ਵੀ ਆ ਫਿਰ?
ਹਾਂ ਵੀਰੇ, ਦੂਜਾ ਸੂਆ ਗਾ। ਚੂਈ ਹਾਂ ਵੀਰੇ, ਪਹਿਲੇ ਸੂਏ ਆਪਣੇ ਘਰ ਦੀ ਆ, ਚੋਈ ਵੀ ਆ।
ਓਕੇ, ਤੇ
ਇਹਦਾ ਵੀਰੇ ਜਮਾ ਲੇਵਾ ਆ ਸਾਰਾ ਕੁਛ ਕੱਢ ਕੇ ਜਾਣੀ ਬਣ ਕੇ ਸੂਣਾ ਇਹ ਪੂਰੀ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ, ਜਰੂਰ ਕਰਿਓ ਸੰਪਰਕ ਬਾਈ ਨਾਲ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਦੀ ਗੱਲ ਚੰਗੀਆਂ ਚ ਆ ਗਈ। ਦਿਨ ਕਿੰਨੇ ਬਾਕੀ ਆ ਬਾਈ?
ਵੀਰੇ 21 ਤਰੀਕ ਨੂੰ ਦਿਨ ਪੂਰੇ ਆ ਜੀ।
21 ਤਰੀਕ ਨੂੰ ਇਹਦਾ ਦਿਨ ਪੂਰੇ। ਥਣ ਝੋਲੀ ਪੂਰੀ ਸਾਫ ਸੁਥਰੀ। ਤੇ ਅੱਜ ਤਰੀਕ ਹੈਗੀ ਹੈ ਜੀ 11, ਨੌਵਾਂ ਮਹੀਨਾ ਤੇ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਲਿਆਓ ਜੀ, ਇਧਰ ਨੂੰ ਲਿਆਓ।
ਵੀਰੇ, ਸਾਡੀ ਤਾਂ ਮਜਬੂਰੀ ਬਣ ਗਈ, ਸਾਡੇ ਹੁਣ ਦੋ ਮੁੰਡਿਆਂ ਨੇ ਬਾਹਰ ਨੂੰ ਜਾਣਾ ਹੈਗਾ।
ਓਕੇ, ਪਸ਼ੂ ਵੇਚਣੇ।
ਤਾਂ ਪਸ਼ੂ ਵੇਚਣੇ ਆ ਹਜੇ, ਇੱਕ ਦੋ ਦੰਦ ਖੜੀ ਹੈਗੀ।
ਉਹ ਵੀ ਵੇਚਣੀ ਆ।
ਉਹ ਵੇਚਣੀ ਆ ਹਜੇ, ਉਹ ਅੜਕ ਕੇ ਵੇਚਣੀ ਆ, 15 ਦਿਨਾਂ ਦੀ ਕੱਚੀ ਵੈੜ ਹੈ।
ਕੱਚੀਆਂ ਵੈੜਾਂ, ਹਾਂ ਦੱਸਿਆ।
ਹਾਂ, ਕੱਚੀਆਂ ਨਾ ਵੀਰੇ ਹਜੇ।
ਓਕੇ ਜੀ। ਤੇ ਬਾਈ ਥਣਾਂ ਥੁਣਾ ਦੀ ਫਿਰ ਪੂਰੀ ਓਕੇ ਆ?
ਵੀਰੇ ਓਕੇ ਆ, ਗਾਰੰਟੀ ਆ ਵੀਰੇ ਆਪਣੀ।
ਠੀਕ ਆ ਜੀ। ਤੇ ਇਹਦੇ ਕਿੰਨੇ ਪੈਸੇ ਆ ਬਾਈ?
ਇਹਦੇ ਵੀਰੇ 62,000 ਰੁਪਇਆ।
ਮਾਨਤਾਨ ਹੋ ਜਾਊਗਾ?
ਬਸ ਥੋੜਾ ਘਣਾ ਹੀ ਆ ਵੀਰੇ, ਆਪ ਹੀ ਦੇਖ ਲਾ ਤੂੰ, ਏਡੇ ਏਡੇ ਵੈੜਾਂ ਦੇ ਲੋਕੀ ਕਿਆ।
ਚੰਗੀ ਵੈੜ ਆ।
ਹਾਂ।
ਕਿੰਨਾ ਦੁੱਧ ਕਹਿ ਕੇ ਦੇ ਦੂੰ ਫਿਰ ਐਤਕੀ?
ਬਾਈ ਬਾਹਲਾ ਤਾਂ ਨਹੀਂ ਕਹਿੰਦੇ ਆਪਾਂ, 20 ਲੀਟਰ ਤਾਂ ਮੌਜ ਨਾਲ ਐਤਕੀ ਦੇਣਾ ਚਾਹੀਦਾ।
20 ਲੀਟਰ, ਓਕੇ ਜੀ।
ਹਾਂ।
20 ਲੀਟਰ ਬਾਈ ਦਾ ਕਹਿਣਾ ਦੇਣਾ ਚਾਹੀਦਾ। ਤੇ ਮੁੱਲ 62?
ਹਾਂ, ਮੁੱਲ 62,000 ਹੈ।
62,000 ਚ ਮਾਨਤਾਨ ਹੋ ਜਾਊਗਾ?
ਹਾਂ ਵੀਰੇ।
ਤੇ ਇੱਕ ਤੁਹਾਨੂੰ ਦਿਖਾਤੀ 35,000 ਵਾਲੀ, 9 ਕਿਲੋ ਦੁੱਧ ਰੈਡੀ। ਦੁੱਧ ਇਹਨੇ ਹੁਣ ਵੀ ਵੱਧ ਜਾਣਾ ਹਨਾ ਬਾਈ?
ਹਾਂ ਵੀਰੇ, ਹਾਂ, ਵਧੂਗੀ। ਇਹ ਤਾਂ ਥੋੜੇ ਫਿਰ ਉਧਰ ਉਲਝੇ ਕਰਕੇ ਤਾਂ ਬੜਾ ਦੀ ਸਮਾਈ ਨਹੀਂ ਹੋਈ।
ਓਕੇ। ਹੂੰ। ਨੰਬਰ ਫੇਰ ਬੋਲ ਦਿਓ ਜੀ।
90419 55394 ਜੀ।
ਪਿੰਡ ਵੀ ਸੌਰੀ ਤਲਵੰਡੀ ਤੋਂ ਆਪਾਂ ਵੀਡੀਓ ਕਵਰ ਕਰਕੇ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਤਲਵੰਡੀ ਜੀ।
ਦੋ ਵੈੜਾਂ ਸੀ ਲੋਟ ਭਾਅ ਦੀਆਂ, ਤੁਹਾਨੂੰ ਜਮਾ ਦੋ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।